ਸੰਦੀਪ ਕੱਢੀ ਜਾਂਦੀ ਪਕੌੜੇ। ਨਿਕਲ ਗਏ ਕਿ ਨਹੀਂ? ਕਿੰਨੇ ਕੱਢਣੇ? ਬੂਹਾ ਖੋਲੋ। ਕਪੂ ਕਹਿੰਦੇ ਟੀਕੇ ਕਰਕੇ ਕਾਕਾ ਰੋਈ ਜਾਂਦਾ ਆ
ਹੁਣ ਇੱਕੋ ਵਾਰੀ ਦੇਣੀਆਂ।
ਬਾਂਹ ਵਿਚਾਰੇ
ਜੀ ਹੋਣੀ।
ਆਹ ਬਾਬਾ, ਆਹ ਦਾਗ ਪੈਂਦਾ ਕਿ ਨਾ ਇਦਾਂ ਪੈਣਾ ਹੀ ਦਾਗ ਹਲੂਆ ਤੱਕ ਥੋੜਾ ਹੀ।
ਹੁਣੇ ਆਏ ਡਾਕਟਰ ਕੋਲ ਦਿਖਾ ਕੇ ਲਿਆਏ।
ਡੈਡੀ ਆ ਹੁਣੇ ਦੇ ਆਵਾਜ਼ਾਂ ਦੇ, ਡੈਡੀ ਕਹਿੰਦੇ ਘਰੇ ਹੀ ਆ ਉਹ।
ਅਸੀਂ ਜਦੋਂ ਆਏ ਨਾ ਉਦੋਂ ਚੱਲੇ ਸੀਗੇ ਤੇ ਫਿਰ
ਮੈਂ ਕਿਹਾ ਘਰੇ ਹੀ ਆ। ਕਦੇ ਨਹੀਂ ਪਿਆਜ਼ਾਂ ਵਾਲੇ। ਅੱਛਾ ਅੱਛਾ, ਕੋਈ ਗੱਲ ਨਹੀਂ।
ਨਹੀਂ। ਹਾਂ,
ਸੰਦੀਪ ਕੱਢੀ ਜਾਂਦੀ ਪਕੌੜੇ, ਇੱਧਰ ਬਣ ਰਹੀ ਹੈ ਚਾਹ। ਆਈਓ ਸ਼ਾਬਾਸ਼। ਮੈਂ ਲੈਂਦੇ ਭਟੂਰੇ ਖਾਣ ਵਾਸਤੇ। ਨਿਕਲ ਗਏ ਕਿ ਨਹੀਂ? ਕਿੰਨੇ ਕੱਢਣੇ? ਸਹੀ ਹੈ। ਇਹ ਕੱਢਣ ਕਦੇ ਨਹੀਂ ਪਿਆਜ਼ਾਂ ਵਾਲੇ। ਅੱਛਾ ਅੱਛਾ, ਬੜੇ ਸਵਾਦ ਲੱਗੇ, ਮੈਂ ਤਾਂ ਇੱਕੋ ਖਾਧਾ ਹੀ। ਹਾਂ,
ਚੱਲ ਆਉਣੇ ਆ।
ਸਾਰੇ ਕੱਢ।
ਪਾ ਦੇ ਪਾ ਦੇ। ਤੇਰੇ ਜੋ ਕਹਿ ਗਈ
ਬੋਤਲ ਕਿੱਥੇ?
ਮੰਮੀ ਹੁਣ ਚੱਲੇ ਕਿਰਨ ਦੀਦੀ ਹੋਣਾ ਵੱਲ, ਤੇ ਉਹ ਕਹਿੰਦੀ ਮੈਂ ਹੋਟਲ ਲੈਣਾ ਹੈ, ਕਹਿੰਦੀ ਮੈਂ ਵੀ ਜਾਣਾ ਹੈ ਬਾਹਰ।
ਸਿੱਧਾ ਵੇਖਣ ਦੀ ਦਾਦੇ ਆਪਣੇ ਨੂੰ ਲੱਭਦੀ ਲੱਭਦੀ ਕੰਧ ਦੇ ਵਿੱਚ ਵੱਜੀ ਵਿਚਾਰੀ।
ਕਿੱਧਰ?
ਇੱਧਰ ਨੂੰ ਆਉਂਦੀ ਬਾਥਰੂਮ ਨੂੰ ਦਾਦਾ ਦਾਦਾ ਕਰਦੀ ਤੇ ਕੰਧ 'ਚ ਵੱਜੀ, ਕੰਧ ਵੇਖੀ ਨਹੀਂ ਗੜੀ, ਮੱਥਾ ਵੱਜਾ ਕੰਧ 'ਚ।
ਇਦਾਂ ਕਰਦੀ ਏ
ਹਾਏ, ਵੇਂਦੀ ਨਹੀਂ ਨਾ ਵਿਚਾਰੀ। ਹਾਂ ਪੁੱਤ, ਦਾਦੀ।
ਦਾਦੀ। ਉਹ ਲੈ ਗਏ ਡੈਡੀ। ਕਿੱਦਾਂ ਬੈਠੀ ਮਸਤ ਹੋ ਗਏ। ਕਾਡੇ ਬਹੁਤ ਮਰੇ ਪਏ ਗਿਆ ਉਹ ਕਹਿੰਦੇ ਹੈ।
ਸਪਰੇਅ ਸਪਰੇਅ ਕੀਤੀ।
ਮੇਰੀ ਕੁੜੀ ਦੇ ਉਦੋਂ ਲੜਿਆ ਸੀ ਕਾਡਾ ਲੈ ਵੀ ਚੰਗਾ ਹੋਇਆ ਕਰਤੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ। ਤੇ ਕਿਰਨ ਦੀਦੀ ਵੱਲ ਜਾਵਾਂਗਾ, ਉਹਨਾਂ ਜੋਗਾ ਨਾ ਗਿਫਟ ਲਿਆਂਦਾ ਸੀਗਾ ਅਨੰਦਪੁਰ ਸਾਹਿਬ ਤੋਂ, ਤੇ ਉਹਨਾਂ ਨੂੰ ਗਿਫਟ ਦੇਵਾਂਗਾ। ਉਹਨਾਂ ਦਾ ਜਿਹੜਾ ਛੋਟਾ ਜਿਹਾ ਲਿਆਂਦਾ, ਕਿੱਟ ਲਿਆਂਦੀ ਸੀਗੀ, ਜਿੱਦਾਂ ਮੰਮੀ ਨੂੰ ਨਹੀਂ ਗਿਫਟ ਕੀਤੀ ਕਿੱਟ, ਉੱਦਾਂ ਤੇ ਮਤਲਬ ਵੀ ਨੇੜੇ ਬਾਜ਼ਾਰ ਕਿਤੇ ਜਾਣਾ ਹੋਵੇ ਤੇ ਉਹ ਵਾਲੀ ਕਿੱਟ ਲਿਆਂਦੀ, ਉਹ ਦੇਵਾਂਗੇ। ਅੱਜ ਫਿਰ ਨਿੱਕਰ ਸੂਟ ਪਾ ਹੀ ਲਿਆ ਕੋੜਾ ਘੁੱਟ ਕਰਕੇ, ਪਾਉਣ ਨਹੀਂ ਦਿੰਦੀ, ਕਹਿੰਦੀ ਨਹੀਂ ਪਾਉਣਾ, ਪਰ ਮੈਂ ਕਿਹਾ ਪਾਉਣਾ। ਤੇ ਕਿਰਨ ਦੀ ਦੇ ਬੇਟੇ ਨੂੰ ਆਹ ਦੇਵਾਂਗੇ, ਜਾਲੀ ਜਿਹੀ ਬਣੀ ਹੈ, ਮੱਛਰ ਜਿਹੜਾ ਨਹੀਂ ਉਹ ਲੜੂਗਾ ਨਾ। ਵੇਖੋ ਤਲਾਈ ਨਾਲ ਹੀ, ਮਤਲਬ ਐਂ ਕਰਕੇ ਕਵਰ ਜਿਹਾ ਪੈ ਜਾਂਦਾ ਨਾ। ਇਹ ਆ ਇਦਾਂ ਕਰਕੇ, ਇਹ ਨਹੀਂ, ਇਦਾਂ ਕਰਕੇ, ਇਦਾਂ ਇਦਾਂ ਇਹਦੇ ਵਿੱਚ ਅੜ ਜਾਣਾ ਇਹਨੇ, ਐਂ ਕਰਕੇ ਫਿਰ ਪੈ ਜਾਣਾ, ਬੜਾ ਵਧੀਆ ਹੈ। ਤੇ ਇਹ ਦੇ ਦਾਂਗੇ। ਹਰਗੁਣ ਨੂੰ ਦਿੱਤਾ ਸੀ, ਇਹ ਹਰਗੁਣ ਦੀ ਨਾਨੀ ਨੇ। ਤੇ ਇਹ ਦੋ ਕੁ ਵਾਰੀ ਹਰਗੁਣ ਦੋ ਤਿੰਨ, ਦੋ ਚਾਰ ਵਾਰੀ ਵਰਤਿਆ, ਇਦਾਂ ਪਿਆ ਰਿਹਾ। ਹਰਗੁਣ ਵੱਡੀ ਹੋ ਗਈ ਜਲਦੀ। ਫਿਰ ਪ੍ਰਸ਼ਾਦ ਖੜਨਾ ਹੈਗਾ ਕਿਰਨ ਦੀਦੀ ਹੁਣਾਂ ਵਾਸਤੇ, ਪਤਾ ਨਹੀਂ ਡੈਡੀ ਹੁਣੀ ਸ਼ਾਇਦ ਲੈ ਗਏ ਆ, ਬਾਕੀ ਪਤਾ ਨਹੀਂ ਘਰੇ ਲੱਭਣ ਨਹੀਂ ਡਿਆ, ਮੈਨੂੰ ਲੱਗਦਾ ਲੈ ਗਏ ਆ ਪ੍ਰਸ਼ਾਦ, ਡੈਡੀ ਹੁਣੀ ਲੈ ਗਏ ਕਿਉਂਕਿ ਮੰਮੀ ਗਏ ਨਾ। ਅੱਜ ਫੇਰ ਹਨੇਰੀ ਦਾ ਸਾਹਮਣਾ ਕਰਨਾ ਪੈ ਸਕਦਾ। ਕੀ ਹਾਲ ਜੇ? ਹਨੇਰੀ ਬਹੁਤ ਆਉਣ ਡਈ ਆ, ਓ ਹੋ ਹੋ, ਅੱਤ ਹੋਈ ਪਈ, ਵਿਖਾਉਣਾ ਤੁਹਾਨੂੰ। ਰੱਖ ਲੈਣ ਡਿਆ। ਆ ਵੀ ਆ ਗਈ ਕਿੱਟ ਲਿਆਂਦੀ। ਹਾਂਜੀ, ਆ ਜਾਓ, ਆ ਜਾਓ। ਕੀ ਹਾਲ ਚਾਲ ਦੋਸਤੋ? ਕੀ ਆ?
ਬੜੀ ਹਨੇਰੀ ਆਉਂਦੀ।
ਵਧੀਆ ਆ ਗਿਆ ਸਗੋਂ। ਬਾਰਿਸ਼ ਆਉਣੀ ਚਾਹੀਦੀ ਕਿ ਨਹੀਂ ਵੈਸੇ?
ਉਹ ਬਾਰੀ ਖੁੱਲ ਗਈ।
ਉਹ ਤੇਰੀ ਹਵਾ ਆਈ ਨਾ ਉਹਦੇ ਨਾਲ ਖੁੱਲੀ।
ਬੜੀ ਜ਼ਿਆਦਾ।
ਤੇ ਆ ਲੈ ਲਈ ਸੰਦੀਪ ਨੇ ਕਿੱਟ ਵੀ ਨਾਲ। ਚਲੀਏ, ਇਹਨੂੰ ਫੜੋ ਹਰਗੁਣ। ਪਹੁੰਚ ਗਏ ਆਪਾਂ ਕਿਰਨ ਦੀਦੀ ਹੁਣਾਂ ਵੱਲ, ਪਰ ਹਨੇਰੀ ਬਹੁਤ ਆਉਂਦੀ, ਹਵਾ ਬਹੁਤ ਜ਼ਿਆਦਾ ਚੱਲ ਰਹੀ ਆ। ਲੈ ਵੀ ਕਹ ਦਾਦੀ, ਕਹ ਭੂਈ, ਬੂਹਾ ਖੋਲੋ। ਕਹ ਭੂਈ, ਬੂਹਾ ਖੋਲੋ। ਭਾ, ਭਾ ਕਿੱਥੇ? ਕਹ ਭੂਈ, ਕਹ ਭੂਈ। ਦਿੰਦੀ ਕਿ ਨਹੀਂ ਆਵਾਜ਼ਾਂ? ਭੂਆ ਭੂਆ ਕਰਦੀ ਕਿ ਨਹੀਂ? ਹੋਰ ਠੀਕ ਠਾਕ?
ਹਾਂ, ਹੁਣੇ ਕਾਕੇ ਦੀ ਦਵਾਈ ਲੈ ਕੇ ਆਏ।
ਭਾਜੀ ਜਾਣ ਡੇ ਇੱਧਰ ਰਸਤੇ ਦੇ ਵਿੱਚ।
ਬੁਖਾਰ ਹੀ।
ਉਹ ਰੋਈ ਜਾਂਦਾ, ਮੂੰਹ ਥਾਣੀ ਦੁੱਧ ਕੱਢੀ ਜਾਂਦਾ ਨੱਕ ਥਾਣੀ। ਫਿਰ ਟੈਸਟ ਜਿਹਾ ਉਹਨੇ ਲਿਖ ਕੇ ਦਿੱਤਾ, ਫਿਰ ਭਜਨ ਡਾਕਟਰ ਕੋਲ।
ਚੰਗਾ ਹੀ ਲੱਗਦਾ ਸਵੇਰੇ ਆਉਂਦੇ।
ਦਵਾਈ ਦੇ ਦੇ, ਬਾਅਦ ਚ ਦੇ ਦੇ ਹਨਾ।
ਪਹੁੰਚ ਗਏ ਆਪਾਂ। ਤੇ ਕਿਰਨ ਦੀ ਦਵਾਈ ਦੇਣ ਡਈ ਕਾਕੇ ਨੂੰ।
ਕਾਕਾ।
ਕਾਕਾ ਭਾ।
ਪਾਣੀ ਲਿਆਈ ਰੋਣਾ ਰੇਨੂ ਪਾਣੀ।
ਨਹੀਂ, ਪਾਣੀ ਨਹੀਂ ਪੀਣਾ, ਹੁਣੇ ਪੀ ਕੇ ਆਈ ਮੈਂ, ਦਵਾਈ ਖਾਧੀ ਆ।
ਹਾਂ, ਹੁਣ ਇੱਕੋ ਵਾਰ ਦੇਣੀ ਆ।
ਕਹਿੰਦੇ ਟੀਕੇ ਕਰਕੇ ਕਾਕਾ ਰੋਈ ਜਾਂਦਾ ਆ।
ਬਾਂਹ ਵਿਚਾਰੇ ਦੀ ਹੋਈ ਮੋਢੇ ਤੇ।
ਹਰਭਜਨ ਡਾਕਟਰ ਨੇ ਹੁਣ
ਬਾਂਹ ਵੀ ਸੁੱਜੀ ਹੋਣੀ ਹੈ।
ਆਹ ਨਾ ਬਾਂਹ।
ਧਿਆਨ ਨਾਲ।
ਬਾਬਾ ਸੁੱਜੀ ਬਾਂਹ।
ਆਹੋ ਆਹੋ, ਦੁਖਦੀ ਹੈ ਕਾਕੇ
ਬਾਂਹ ਬਹੁਤ ਦੁਖਦੀ
ਦੁਖਦੀ ਕਾਕੇ ਦੀ ਬਾਂਹ।
ਕਾਕੇ ਦੀ ਬਾਂਹ ਪੁੱਤ ਦੁਖਦੀ ਪੀ ਹੁੰਦੀ। ਇੱਥੇ ਸੂਈ ਲੱਗੀ ਕਾਕੇ ਦੇ, ਆਹ ਜਿੱਦਾਂ ਤੇਰੇ ਨੀ ਲੱਗੀ ਸੂਈ, ਆਹ ਵੀ ਇਹਦੇ ਆਹ ਦਾਗ ਪੈਂਦਾ ਕਿ ਇਦਾਂ ਪੈਣਾ ਹੀ ਦਾਗ ਹਲਵਾ ਕਾਕਾ ਥੋੜਾ ਹੀ।
ਆ ਇਹਦੇ ਵੀ ਆਵੇ ਕਰਨ ਦਾਗ ਬਣਿਆ ਇਹਦੇ।
ਹੁਣੇ ਆਏ ਡਾਕਟਰ ਕੋਲ ਦਿਖਾ ਕੇ ਲਿਆਏ।
ਡੈਡੀ ਆ ਹੁਣੇ ਦੇ ਆਵਾਜ਼ਾਂ ਦੇਣ, ਡੈਡੀ ਕਹਿੰਦੇ ਘਰੇ ਹੀ ਆ ਉਹ।
ਅਸੀਂ ਜਦੋਂ ਆਏ ਨਾ ਉਦੋਂ ਚੱਲੇ ਸੀਗੇ ਤੇ ਫਿਰ ਪੁੱਤ
ਮੈਂ ਕਿਹਾ ਘਰੇ ਹੀ ਆ।
ਕਾਕਾ ਕਾਕਾ ਸੋਹਣਾ ਕਾਕਾ ਹੀ ਹੈ।
ਆ ਕਾਕਾ ਇਹ ਉਹ ਕਦੀ ਬਾਂਹ ਫੜਦੀ, ਕਦੀ ਕਦੀ ਸਿਰ ਤੇ ਹੱਥ ਫੇਰਦੀ ਆ ਵੀ ਇਹ ਟਿੱਡੀ। ਆਈ ਆਈ।
ਕਿੰਨੀ
ਏਦਾਂ ਹੀ ਕਾਕੇ ਨੂੰ ਕੜੇ ਪਾਇਆ ਕਰਾਂਗੇ ਹੈਂ, ਵੱਡਾ ਹੋ ਜਾਊਗਾ ਤੇਰਾ
ਹੁਣੇ ਆਏ ਆ ਤੇ ਟੈਸਟ ਕੀਤਾ ਉਸ ਤਰ੍ਹਾਂ ਹੀ
ਪਾ।
ਭਾ।
ਵਿਚਾਰੇ ਦੀ ਸੁਣੀ। ਪ੍ਰਸ਼ਾਦ ਤੁਸੀਂ ਲੈ ਆਏ ਹੋ?
ਆਹੋ।
ਆ ਪ੍ਰਸ਼ਾਦ ਅਸੀਂ ਲੱਭਣ ਡੇ ਭਰਾਵਾ, ਅਸੀਂ ਆਖਿਆ ਪਤਾ ਨੀ ਕੋਈ ਲੈ ਗਿਆ ਖਣੀ ਚੁੱਕ ਕੇ।
ਲਿਫਾਫੇ 'ਚ ਪਾਇਆ ਨਹੀਂ, ਮੈਂ ਹੀ ਲਿਆਂਦਾ ਸੀ ਉਹ ਨਾ ਜੇ ਲਿਫਾਫੇ 'ਚ ਹੀ ਹੋਣਾ।
ਮੈਂ ਪ੍ਰਸ਼ਾਦ ਦੇਣ ਜਾਣਾ ਸੀ। ਚੱਲ ਠੀਕ ਨਹੀਂ, ਉਹ ਤੇ ਕੋਈ ਗੱਲ ਨਹੀਂ, ਚੱਲ ਵਧੀਆ ਹੋ ਗਿਆ। ਹਾਂ ਆ ਦੇ ਦੇ।
ਹਾਂ, ਅੱਛਾ, ਰਹਿਣ ਦੇਣਾ ਸੀ।
ਕਾਕੇ ਨੂੰ ਨਾ ਕੋਈ ਗੱਲ ਨਹੀਂ।
ਆਹ ਹਰਗੁਣ ਦਾ।
ਹਰਗੁਣ ਕਿਹੜਾ ਕੀ ਲੈਣਾ ਵਾ?
ਇਦਾਂ ਲਾ ਲਿਆ ਕਰਿਓ, ਠੀਕ ਹੈ? ਇਦਾਂ ਕਰਕੇ ਨਾ, ਇਦਾਂ ਇਦਾਂ ਕਰਕੇ ਨਾ, ਇਹਨੂੰ ਇਦਾਂ ਇੱਧਰ ਅੜਾ ਦੇਣਾ ਤੇ ਇਹ ਇਦਾਂ ਬਸ ਆ, ਠੀਕ ਹੈ?
ਹਾਂ, ਮੈਂ ਲੜੂ।
ਇਦਾਂ ਕਰ ਮੱਛਰ ਨੇ ਲੜੂਗਾ ਵੀ। ਇੱਕ ਤੇਰੇ ਜੋਗੀ ਕਿੱਟ ਲੈ ਕੇ ਆਇਆ ਨਿੱਕੀ ਜੀ।
ਬਸ ਰਹਿਣ ਦੇ।
ਆਹ ਰਸ ਮੰਗਵਾਏ। ਹਾਂ ਭਾਜੀ ਕਿੱਥੇ ਗਏ? ਰਾਹ 'ਚ ਅਸੀਂ ਵੇਖਿਆ ਜਾਣ ਡੇ।
ਚਿੰਕਲ ਨਾਲ ਹੀ ਗਈ।
ਖੇਲਣਾ।
ਅੱਛਾ, ਮੈਨੂੰ ਤਾਂ ਲੱਗਾ ਇਹ ਤਾਂ ਇਕੱਲੇ ਜਾਣ ਡੇ ਆ।
ਦਵਾਈ ਬੜੇ ਚਿਰ ਦੀ ਲੁਕਾਈ ਦੀਪੂ ਦੀ ਤੇ।
ਓਏ ਉਸਤਾਦ ਜੀ, ਮਾਮੂ ਆਏ, ਉੱਠੋ, ਮਾਮੂ ਆਏ। ਆਏ ਨੀ ਕਿਤੇ, ਨੀ ਪੈਰ ਵੇਖੋ ਨੀ ਕਿਤੇ ਰਾਜੇ ਦੇ ਨੀ ਕਿਤੇ ਪੈਰ ਵੇਖੋ ਨਿੱਕੇ ਨਿੱਕੇ। ਓਏ ਹਰਫਤਿਹ ਸਿੰਘ, ਹਰਫਤਿਹ ਸਿੰਘ ਸੁੱਤਾ, ਹਰਫਤਿਹ ਸਿੰਘ
ਓਏ ਹੋਏ।
ਹਨਾ। ਫੋਨ ਦੇ ਆਡੇ ਤੇ ਵੀ ਕੈਮਰੇ ਖਰਾਬ ਹੋ ਗਏ, ਧੁੰਦਲਾ ਜਿਹਾ ਚਿਹਰਾ ਹੁੰਦਾ ਹੈ ਹਨਾ।
ਹਮ।
ਉਹ ਲੈ ਆ ਤੇ ਬਹਿ ਜਾ ਬਹਿ ਜਾ ਕਰਾਤੀ, ਲਾਈਟ ਤੇ ਚਲਾਈਏ। ਆ ਤੇ ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ ਇਹਦੇ, ਬਹੁਤ ਸੋਹਣੇ। ਸੰਦੀਪ ਇੱਧਰ ਆ, ਭੱਜ ਗਿਆ, ਤੈਨੂੰ ਚੀਜ਼ ਵਿਖਾਵਾਂ ਇੱਕ। ਕੀ ਆਏ ਬਾਤ ਆ। ਆਹ ਤੇ ਮੇਰੇ ਸਾਹਮਣੇ ਲਏ ਨਾ ਆ ਤੇ ਕਵਰ ਜਿਹੜੇ, ਵਾਹ ਬਈ ਵਾਹ, ਨਜ਼ਾਰੇ ਬੰਤੇ। ਹਰਗੁਣ ਬੈਠੋ ਇੱਥੇ।
ਹਮ।
ਹਾਂ ਸਹੀ ਹੈ ਨਾ, ਵਧੀਆ ਨਾ?
ਮੈਂ ਵੀ ਇਹੀ ਸਕਰੀਨਸ਼ਾਟ ਰੱਖੇ ਫੋਨ 'ਚ।
ਹੈ।
ਮੈਂ ਕਿਹਾ ਅਸੀਂ ਸੋਫੇ ਬਣਵਾਵਾਂਗੇ ਸਾਰੇ ਐਵੇਂ ਡਿਜ਼ਾਈਨ ਦੇ।
ਕਲਰ ਵੀ ਵੈਸੇ ਸੋਹਣਾ ਹੈ। ਲੈ ਵੀ ਆ ਗਿਆ ਸ਼ਰਬਤ, ਬਹੁਤ ਸੋਹਣਾ। ਆਹ ਤੇ ਸਾਡੇ ਸਾਹਮਣੇ ਲਏ ਸੀ ਹਨਾ ਆਹ ਕਵਰ, ਬਾਬੇ ਦੇ ਵਿਆਹ ਦੇ ਲਏ ਨਾ ਹਨਾ।
ਆ ਬਾਬੇ ਦੇ।
ਹਾਂ ਚੱਲ ਸਹੀ ਹੈ, ਕੰਮ ਆ ਗਏ।
ਮਾਮੂ ਮਾਮੂ ਅਲੱਗ ਅਲੱਗ ਮੈਂ ਨਹੀਂ।
ਭੁੱਲ ਜਾਂਦੀ ਮੈਂ ਨਾ ਇਹਦੇ ਚ ਪਾਉਣ ਨੂੰ। ਮੈਂ ਆਖਦੀ ਦੁੱਧ ਪਤਾ ਨੀ ਕਿੱਥੇ, ਦੁੱਧ ਕਿੱਥੇ ਹੈ ਨੀ, ਦੁੱਧ ਕਿੱਥੇ? ਛੇਤੀ ਨਾ ਮੂੰਹ ਚੋਂ। ਦੁੱਧ ਕਿੱਥੇ? ਦੁੱਧ ਕਿੱਥੇ?
ਪਤਾ ਨਹੀਂ ਕਈ ਵਾਰੀ ਕਹੋਗੇ ਨਾ ਆਪਣੀ ਆਪਣੀ, ਪਤਾ ਨਹੀਂ ਕੀ ਬੋਲ ਬਾਲ ਜਾਂਦੀ, ਪਤਾ ਨਹੀਂ ਲੱਗਦਾ ਕੋ। ਹਾਂਜੀ, ਪਿਚਕਾਰੀ ਨਾ ਕਦੇ ਮਾਰਦੀ, ਪੀ ਲਾ ਪਹਿਲਾਂ। ਗੱਡੀ ਕੱਲ ਪਰਸੋਂ ਧੋਤੀ ਤੇ ਅੱਜ ਫੇਰ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਮਤਲਬ ਜਦੋਂ ਅਸੀਂ ਦੀਦੀ ਹੁਣਾਂ ਦੇ ਘਰੇ ਐਂਟਰ ਕੀਤੇ ਆ ਤੇ ਇੱਕ ਮਿੰਟ ਦੇ ਵਿੱਚ ਵਿੱਚ ਬਾਰਿਸ਼ ਆਈ ਆ ਤੇ ਗੱਡੀ ਫੇਰ ਲਿਬੜ ਗਈ। ਚਲੋ ਕੋਈ ਗੱਲ ਨਹੀਂ, ਗਰਮੀ ਵੀ ਬੜੀ ਹੈ ਨਾ, ਪਰਮਾਤਮਾ ਨੇ ਇਕੱਲੇ ਦਾ ਥੋੜ੍ਹੀ ਸੋਚਣਾ, ਸਾਰਿਆਂ ਦਾ ਸੋਚਣਾ। ਭਾਈ ਸਤਿ ਸ਼੍ਰੀ ਅਕਾਲ। ਆਹ ਘਰ ਬਹੁਤ ਸੋਹਣਾ ਬਣਾਤਾ ਇਹਨਾਂ ਨੇ, ਵੇਖ ਲਓ ਟਾਇਲ ਟੂਲ ਲਾਤੀ ਆ, ਅੰਦਰ ਵੀ ਕਿਚਨ ਵੀ ਪੂਰੀ ਤਿਆਰ ਕੀਤੀ, ਪੂਰੀ ਐਨ ਵਧੀਆ। ਤੇ ਇਹ ਸੇਲ ਕਰ ਦੇਣੀ ਇਹਨਾਂ ਨੇ ਘਰ। ਜੁਗਾੜ ਲਾਉਣ ਦੇ ਡੈਡੀ ਉਹ ਹੇਠਾਂ, ਇਹ ਆ ਵੀ ਝੰਬ ਨਾ ਜਾਵੇ ਵੀ। ਚਲੋ ਥੋੜਾ ਬਾਲਾ ਰੁਕੂਗੀ, ਇੰਨਾ ਜ਼ਿਆਦਾ ਤਾਂ ਕਵਰ ਪਾਉਣਾ ਨਹੀਂ ਚੰਗੀ ਤਰ੍ਹਾਂ।
ਬਸ ਠੀਕ ਹੈ ਜੀ, ਓਕੇ ਹੋ ਗਿਆ। ਉਧਰ ਡੈਡੀ ਜੀ ਵੇਖ ਕੇ ਆਏ ਕੱਦੂ ਨਾਲ ਨਾਲ ਵਾਲੇ ਪਲਾਟ 'ਚ ਇੱਧਰ ਮੈਂ ਠਾਂ ਹੋ ਗਿਆ ਕਿ ਨਹੀਂ ਵੇਖ ਕੇ ਆਏ ਹੈਂ?
ਉਹ ਉੱਥੇ ਹੈਗਾ, ਇੱਥੇ ਨਹੀਂ।
ਅੱਛਾ ਅੱਛਾ, ਵੇਖਾਂ ਮੈਂ ਇਹ ਕਰਨ ਡਿਆ ਬਾਬਾ।
ਵੇਖਣਾ ਵੇਖਣਾ।
ਤੇ ਕਰੇਲੇ ਹੋਰ ਲਾ ਕੇ ਭੇਜੇ।
ਆਹੋ,
ਸਹੀ ਹੈ, ਸਰ ਗਿਆ ਕਿ ਨਹੀਂ?
ਸਰ ਗਿਆ।
ਤਮਾਸ਼ਾ ਵੇਖੀ ਵੇਖੀ। ਚੱਲ ਹਰਗੁਣ, ਫੇਰ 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 ਕਰੋ, ਫੇਰ ਕਰੋ। ਡੋਗੀ ਡੋਗੀ ਮੌਜ ਲੱਗੀ ਆ। ਵੇਖਿਆ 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 ਵੇਖਿਆ, ਤਮਾਸ਼ਾ ਵੇਖਿਆ ਹੈ। ਫੇਰ ਕਰ,
ਫੇਰ ਰਿੜੋ ਰਿੜੋ ਫੇਰ।
ਫੇਰ ਰੜੋ।
ਰਿੜੋ ਫੇਰ।
ਕਿਸੀ ਕਰ, ਕਿਸੀ ਕਰ।
ਕੀ ਕਰੋ।
ਬੜਾ ਸੋਹਣਾ ਕਰਦੀ ਹੈ।
ਹਾਂ।
ਉੱਚੇ ਥਾਂ ਤੇ ਬਹੂਗੀ ਨਾ, ਗੱਲ ਨਹੀਂ ਬਣਦੀ ਨਾ। ਭਾਜੀ ਵੀ ਆ ਗਏ ਆ, ਗਏ ਸੀ ਕਿਤੇ ਬਾਜ਼ਾਰ। ਸਤਿ ਸ਼੍ਰੀ ਅਕਾਲ ਕਰ ਦੋ ਹਰਗੁਣ, ਚੱਲ ਸਤਿ ਸ਼੍ਰੀ ਅਕਾਲ ਬੁਲਾਓ।
ਆ ਜਾ, ਬਹਿ ਜਾ, ਰੋਟੀ
ਚਾਚੀ ਐ
ਮੰਜਾ ਵੀ ਤੇ ਜਾਓ।
ਚਾਹ ਵੀ ਕਰ ਦੋ
ਇੱਕ ਗਿੱਗ ਨਾ
ਦੇ ਚਾਹ।
ਲਾਈਟ ਗਈ ਹੋਣੀ ਹੈ।
ਭਾਜੀ ਵੀ ਆ ਗਏ ਉਧਰ ਵੀ ਗੁਰਦਾਸਪੁਰ ਰੋਡ ਵੱਲ ਉਧਰ ਪਰਾਂ ਉਧਰੋਂ ਆਏ ਤੁਸੀਂ?
ਲਾਈਟਾਂ ਜਗ੍ਹਾ ਨਹੀਂ ਪੁਰਾਣੀਆਂ।
ਨਹੀਂ, ਸੜਕ ਵਾਲੀਆਂ ਲਾਈਟਾਂ ਜਿਹੜੀਆਂ ਲੱਗੀਆਂ ਨੇ ਜੇ ਬੰਦ ਹੋਣ, ਸਮਝ ਲੈ ਬੱਤੀ ਬੰਦ ਜਗਣ ਫੇਰ ਆਉਂਦੀ ਹੈ,
ਹਾਂ, ਨਹੀਂ ਹੁੰਦੇ।
ਫੇਰ ਆਉਂਦੀ ਹੋਣੀ।
ਰੋਟੀ ਖਾਣੀ?
ਡਾਕਟਰ ਨੇ ਕਰੇਲੇ ਬੰਦ ਤਾਂ ਨਹੀਂ ਕੀਤੇ?
ਪਰੇ ਕਰੋ ਪੈਰ, ਹੁਣੇ ਡਿੱਗ।
ਖਾਣੀ?
ਹੈਂ ਹੈਂ,
ਕਰੇਲੇ ਤੱਕ ਬੰਦ।
ਕਰੇਲੇ ਬੰਦ ਕੀਤੇ ਡਾਕਟਰ ਨੇ ਆ, ਬੀਪੀ ਵੱਧਦਾ
ਕਿਉਂ? ਵਧਣ ਲੱਗ ਗਿਆ।
ਹੈ। ਡੈਡੀ ਸੰਦੀਪ ਡਈ ਪੁੱਛਣ ਕੁਛ। ਡੈਡੀ ਸੰਦੀਪ ਪੁੱਛਣ ਦੀ ਕੋ।
ਨਾ ਆ।
ਸੰਦੀਪ ਕਹਿੰਦੀ ਕਰੇਲੇ ਡਾਕਟਰ ਨੇ ਬੰਦ ਕੀਤੇ ਨਾ।
ਸੱਚੀ ਗੱਲ ਹੈ।
ਮੈਂ ਵੀ ਡਿਆ ਭੌਂਕਣ ਕੁੱਤੇ ਨੂੰ।
ਵੱਧਦਾ ਵਾ ਯਾਰ, ਐਵੇਂ ਖਾਈ ਜਾਣ ਡੈਡੀ ਕਰੇਲੇ। ਮੈਂ ਲਾਉਂਦਾ ਸਿਮਰ ਡਾਕਟਰ ਨੂੰ ਫੋਨ, ਵੇਖੀ। ਡੈਡੀ ਜੀ ਦਾਲ
ਚੱਤਰ ਨਾ ਖਾ ਲਈ।
ਦਾਲ ਪਾ ਦੇ, ਮੈਂ ਤੁਹਾਡੀ ਐ ਮੈਨੂੰ ਪਾ ਫੁਲਕਾ ਲਿਆ ਦੇ, ਡੈਡੀ ਨੂੰ ਮੰਗਣ ਡਿਆ ਵਾ। ਡੈਡੀ ਹਾਂਜੀ ਡੈਡੀ
ਘਬਰਾ ਨਾ ਹੁੰਦੀ।
ਮੈਂ ਤਾਂ ਖਰਬੂਜਾ ਖਾਣਾ।
ਨਹੀਂ, ਜੇ ਤੁਹਾਡਾ ਬੀਪੀ ਵੱਧਦਾ ਹੈ ਤਾਂ ਜ਼ਰੂਰੀ ਕਰੇਲੇ ਖਾਣੇ?
ਕੋਈ ਪਤਾ ਲੱਗਾ ਚਾਦਰ ਨਾ ਪਾਉਣਾ।
ਹੁਣ ਆ ਵੀ ਗਰਮ ਆ ਕਰੇ।
ਗਰਮ ਹੋਣ। ਨਹੀਂ, ਜੇ ਨਹੀਂ ਬੀਪੀ ਵੱਧਦਾ ਤਾਂ ਬੰਦਾ ਆਪਣੇ ਆਪ ਨੂੰ ਪਰਹੇਜ਼।
ਬੀਪੀ ਵਾਧਾ ਆ, ਡਾਕਟਰ ਨੇ ਮੈਨੂੰ ਕਿਹਾ ਬੰਦ ਦਾ ਪਾਨ ਖਾਣ।
ਹੁਣ ਮਸਰਾਂ ਦੀ ਦਾਲ ਵੀ ਗਰਮ ਖਾਧੀ, ਕਰੇਲੇ ਵੀ ਗਰਮ ਖਾਧੇ, ਸਿਰਫ ਵਿੱਚ ਦਹੀਂ ਮਾੜਾ ਜਿਹਾ ਇੱਕ ਅੱਧਾ ਠੰਡਾ।
ਬਸ ਕਹਿੰਦੇ ਰੋਜ਼ ਰਾਇਤਾ ਹੀ ਲਓ ਬਸ ਖਾਣ ਨੂੰ।
ਹਾਂ। ਹਾਂ, ਤੇ ਮੈਨੂੰ ਤਾਂ ਹੀ ਉਧਰ ਮੈਂ ਕੱਲ ਮਤਲਬ ਉਹ ਕਤੀਰਾ ਗੁੰਦ ਕੇ ਭਿਓ ਗਈ, ਇਸਬਗੋਲ ਖਾ ਕੇ ਭਿਓ ਕੇ ਦਿੱਤਾ।
ਨਹੀਂ, ਡੈਡੀ ਨੂੰ ਨਾ ਕਦੀ ਉਹ ਜਿਹੜੀ ਆ ਕਣਕ ਦੇ ਕੀ ਉਹਨੂੰ ਕਹਿੰਦੇ ਆ, ਜੌਂ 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 ਆ ਸੱਤੂ।
ਦਲੀਆ। ਉਹ ਸੱਤੂ।
ਸੱਤੂ।
ਸੱਤੂ ਡੈਡੀ ਖਾਣਾ।
ਹੈਂ, ਘਰ ਪਏ ਸੱਤੂ ਦਾ।
ਲਵੇਟੀ ਜਾਣ ਡਿਆ ਬੰਦਾ, ਹੌਸਲਾ ਕਰਦਾ। ਅਗਲਾ ਪੀਸ ਤੇ ਪਚਾਲਾ ਪਹਿਲਾਂ।
ਅੱਜ ਨਮਲ
ਹੱਪ, ਪੰਜ ਹਾਂ, ਉਹ ਰੱਖ ਦੇ।
ਆ ਲੈ।
ਬਾਅਦ ਵਿੱਚ ਗਿਆ। ਮੈਂ ਤਾਂ ਰੋਟੀ ਖਾ ਲਈ ਆ, ਹੁਣ ਸੰਦੀਪ ਖਾਣ ਡਈ ਆ। ਲਾਈਟ ਇੱਧਰ ਵੀ ਆਫ ਹੋ ਗਈ, ਬਾਰਿਸ਼ ਬਹੁਤ ਜ਼ਿਆਦਾ ਤੇਜ਼ ਆਈ ਤੇ ਮੰਮੀ ਇੱਥੇ ਰਹਿਣਗੇ। ਦਾਦਾ ਅੰਦਰ ਹੀ ਹੋ ਜਾ, ਇੱਧਰ ਹੀ ਅੰਦਰ। ਹਾਂ, ਦਾਦਾ ਨੂੰ ਦੇ ਆਓ, ਦਾਦਾ ਨੂੰ ਦੇ ਕੇ ਆਓ। ਬਾਏ ਕਰ ਦਾਦੂ ਨੂੰ, ਬਾਏ ਕਰ ਦੋ, ਬਾਏ ਕਰ ਦੋ। ਬਾਏ ਕਰਤਾ ਦਾਦੂ ਨੇ। ਆ ਇੰਜਣ ਇਹ ਲੱਗਦਾ ਡੈਡੀ ਵਾਲੇ ਮੋਟਰਸਾਈਕਲ ਲੀਕ ਹੋ ਗਿਆ ਜੀ ਤੇ ਉਹ ਲੱਗਦਾ ਲੱਗਦਾ ਸੁੱਕਾ ਹੀ ਚਲਾ ਕੇ ਲੈ ਗਿਆ। ਲੈ, ਇਹ ਸਲੈਬ ਤੇ ਚੜ ਕੇ ਬੈਠੀ ਹੈ। ਹਾਂਜੀ।
ਆਂਦੀ ਮੈਨੂੰ ਚੁੱਕ ਕੇ ਰੱਖ, ਮੈਂ ਭਾਰ ਵੀ ਹੱਥ ਦਾ ਦੁੱਧ ਵੈਨ ਖਿੱਲਰ ਗਈ।
ਅੱਛਾ ਅੱਛਾ, ਦੇ ਦੇ ਖਾਣ ਦੀ ਮੜੀ ਜੀ, ਦੇ ਦੇ, ਪਾ ਦੇ ਮੂੰਹ 'ਚ ਦੋ ਦਾਣੇ।
ਆਹ ਕਿੰਨੀ ਖਿਲਾਰੀ ਹੋਈ।
ਹਾਂ ਆਪਾ ਉਹ ਅਰਕ ਵੱਜ ਗਈ। ਕਾ ਉਠੋ ਬਚ ਬਚ।
ਚੁੱਪ।
ਜੈਸੇ ਬਾਬਾ ਕਰਦੇ ਬਾਬਾ ਬਾਬਾ।
ਭੂਆ ਦਾ ਕਾਕਾ ਕਿੱਡਾ ਕੁ ਵਾ?
ਆਈਨਾ।
ਇੰਨਾ। ਇਹ ਕਰਮਾਂ ਵਾਲੀ ਆ ਸਾਡੀ ਕਿ ਨਹੀਂ? ਹਾਂ, ਰੌਣਕਾਂ ਲਾਈਆਂ ਇਹਨੇ। ਹੁਣ ਹੋ ਗਈਆਂ ਸਾਡੀਆਂ ਘਰ ਜਾਣ ਦੀਆਂ ਤਿਆਰੀਆਂ, 9 ਵੱਜ ਗਏ ਆ।
ਹਰ ਫਤਿਹ ਨੇ ਆਂਦੀ ਗੇੜੇ ਲਾਇਆ ਕਰਨੀ।
ਨਹੀਂ, ਇਹ ਮੈਨੂੰ ਕਹਿੰਦੇ।
ਚਲੋ ਚੱਲੀਏ। ਇਹ ਕੀ, ਉਹ ਲੈ, ਉਹ ਸੈੱਲ ਖਿਲਾਰੀ ਜਾਂਦੀ। ਚਲੋ ਚਲੋ ਚੱਲੀਏ ਦਾਦਾ ਕੋਲ, ਦਾਦਾ ਘਰ ਡੇ ਡੀਕਣ।
ਸੈਲਾ ਕੱਢਤਾ ਪਾਉਣਾ ਹੀ।
ਚੱਲ,
ਅੱਗੇ ਢੱਕਣ ਮੂੰਹ ਚ ਪਾਉਣ ਲੱਗੀ।
ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ। ਹਰਫਤਿਹ ਸਿੰਘ, ਸਤਿ ਸ੍ਰੀ ਅਕਾਲ। ਉਹ ਬੋਲਦਾ ਨਹੀਂ, ਤੁਸੀਂ ਉਹਨੂੰ ਸਿਖਾਇਆ ਵਾ ਵੀ ਜਦੋਂ ਆਵੇ ਮਾਮਾ ਤੇ ਤੂੰ ਬੋਲਣਾ ਨਹੀਂ, ਤੂੰ ਸੌਂ ਜਾਣਾ ਬਸ।
ਮਾਮਾ ਨੇ ਹੱਥ ਲਾਉਣੀ ਆਉਂਦਾ ਐ ਕਰਕੇ ਬਸ।
ਨਹੀਂ, ਉਹ ਸੌਂ ਜਾਂਦਾ, ਉਹਨੂੰ ਕਹੋ ਉੱਠੋ, ਇਹਨਾਂ ਗੱਲਾਂ ਕਰੋ। ਬੜੇ ਚਿਰ ਦੇ ਆਏ ਤੁਸੀਂ, ਹੈ ਨਹੀਂ ਇੱਥੇ ਅੱਜ।
ਮੈਂ ਥੋੜਾ ਕੰਮ
ਸਗੋਂ ਮੈਂ ਨਹੀਂ, ਸਹੀ ਗੱਲ, ਮੈਂ ਅਸੀਂ ਕਾਫੀ ਚਿਰ ਦੇ ਜਦੋਂ ਤੁਹਾਨੂੰ ਦੱਸ ਤਾਂ ਦਿੱਤਾ, ਤੁਸੀਂ ਸਿਮਰ ਡਾਕਟਰ ਦੁਕਾਨ ਲੱਗੇ ਸੀ ਜਦੋਂ ਅਸੀਂ ਇੱਧਰ ਨੂੰ ਆਏ ਹਾਂ।
ਮੈਂ ਇਕੱਲੇ ਇਕੱਲੇ ਬਹਿਣ ਬਾਅਦ ਚ ਮੈਂ ਇਕੱਲਾ ਗਿਆ।
ਹੈਂ, ਤੁਸੀਂ ਇਕੱਲੇ ਸੀ?
ਨਹੀਂ, ਕੱਲੇ ਜਦੋਂ ਤੂੰ ਚੈਨ ਆਏ।
ਮੈਂ ਵੀ ਇਹੋ ਗੱਲ ਕਹਿਣ ਲੱਗਾ, ਬਾਹਰ ਆਣ ਕੇ ਚੈਨ ਆਉਂਦਾ ਕਿ ਨਹੀਂ ਵੇਲਾ, ਅੰਦਰ ਤੇ ਬਹੁਤ ਸੇਕ ਆ ਕਿ ਨਹੀਂ?
ਬੜਾ ਵਧੀਆ ਬਾਹਰ। ਬਾਹਰ ਹੀ ਬਹਿ ਜਾਓ ਘੜੀ।
ਬਾਹਰ ਮੈਂ ਕਿਹਾ ਬਹਿ ਜਾਓ ਬਾਹਰ, ਮੱਛਰ ਵੀ ਨਹੀਂ ਉਹਦਾ, ਬਾਹਰ ਬਹੁਤ ਵਧੀਆ ਵੀ ਹੇਠਾਂ ਤੇ ਉੱਤਰ।
ਬੜਾ ਵਧੀਆ।
ਹਨਾ।
ਬਾਹਰ ਆ ਜਾਗਾ। ਦਾਦੀ ਕਿੱਥੇ? ਦਾਦੀ ਕਿੱਥੇ?
ਹਾਂ ਦਾਦੀ।
ਦਾਦੀ ਕਿੱਥੇ? ਦਾਦੀ ਕਿੱਥੇ? ਕਿਆ ਕਰਦਾ? ਦਾਦੀ ਕਿੱਥੇ?
ਜੀ ਕਰ ਦੋ।
ਇਹ ਹੱਸਦਾ ਹੀ ਨਹੀਂ ਚੰਦ ਜਿਹਾ ਕਿਤੇ, ਚੰਦ ਜਿਹਾ ਕਿਤੇ, ਚੰਦ ਜਿਹਾ ਹੱਸਦਾ ਹੀ ਨਹੀਂ ਕਿਤੇ, ਨਿੱਕਾ ਜਿਹਾ ਚੰਦ।
ਜੀ। ਅਰੇ ਦਾਦੀ ਆ ਗਈ, ਦਾਦੀ ਆ ਗਈ।
ਹਾਂ
ਨਹੀਂ ਮੰਮੀ।
ਨਹੀਂ,
ਨਹੀਂ, ਚਲ ਆ ਜਾਓ ਫਿਰ ਮੇਰੇ ਕੋਲ ਰਹਿ ਪਓ, ਆ ਜਾਓ, ਆ ਜਾਓ,
ਜਾਓ ਦਾਦੀ ਕੋ ਜਾਓ ਜਾਓ ਜਾਓ।
ਮੈਂ ਚੱਲੀ ਫਿਰ, ਬਾਏ।
ਚਲੋ ਆ ਜਾਓ, ਚਲ ਜਾਣ ਦੇ ਮੰਮੀ ਨੂੰ, ਚੰਗਾ ਆ ਜਾ।
ਚਲੋ Bye bye.
ਬਾਏ ਹਰਗੁਣ।
Bye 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 ਕਰ।
bye.
ਰੋਈ ਨਾ ਹੁਣ, ਬਾਏ।
ਬਾਏ ਕਰ ਦੋ।
ਚਲ ਬਾਏ ਕਰਦੇ ਹਾਂ, ਛੇਤੀ ਚੱਲੀਏ।
ਇਹਨੂੰ ਮਿੱਠੀ ਕਰ ਦੇ। ਬਾਏ। ਆ ਹਨਾ ਦੋਤੀ।
ਚਲ ਬਾਏ ਕਰਦੇ ਹੁਣ, ਬਾਏ।
ਬਾਏ।
ਇੱਧਰ ਆਪੇ ਲਾਉਣ ਡਈ। ਲਾ ਦੋ ਲਾ ਦੋ ਲਾ ਦੋ ਲਾ ਦੋ। ਉਹ ਲਾਈ ਜਾਂਦੀ, ਪਤਾ ਨਹੀਂ ਕੀ ਬਟਨ ਬੁਟਨ ਨੱਪੀ ਜਾਂਦੀ। ਇਹ ਕੀ ਲਾਉਣ ਡਿਆ ਕਾਕੂ?
ਆਹੋ ਭਾਜੀ ਨੇ ਕਹਿ ਮੈਂ ਕਿਹਾ ਵੀ ਉਦੋਂ ਸਾਨੂੰ ਕਿਹਾ ਹੀ ਨਹੀਂ ਨਾ ਕਿਸੇ ਨੇ। ਅਸੀਂ ਪਹਿਲੋਂ ਵੀਰੇ ਨੇ ਕਹਿ ਤਾ ਵੀ ਉੱਧਰ ਭੂਆ
ਬੋਲੋ ਬੋਲੋ, ਉਹਦੇ ਵਿੱਚ ਬੋਲੋ ਨਾ ਕਾਕੂ ਕਾਕੂ ਬੋਲੋ।
ਤੇ ਅਸੀਂ ਬਾਅਦ ਵਿੱਚ ਵੀਰੇ ਨੇ ਦੱਸਿਆ ਹੀ ਨਹੀਂ ਨਾ ਸਾਨੂੰ।
ਇਹ ਚ
ਅਸੀਂ ਤੇ ਦੋਵਾਂ ਨੇ ਜਾਵਾਂਗੇ।
ਕੀ ਲਾਉਣ ਡਿਆ? ਫੇਰ ਬੋਲੋ, ਫੇਰ ਲਾਓ। ਬਿੱਲ ਆ ਜਾਣਾ ਵਾ, ਬੰਦ ਕਿੰਨੇ ਕਰਨਾ ਸੀ ਟੀਵੀ? ਟੀਵੀ ਕਿੰਨੇ ਬੰਦ ਕਰਨਾ? ਬਿੱਲ ਆ ਜਾਣਾ ਤੁਰਲੇ ਜਿੱਡਾ ਹੈ।
ਕੋਈ ਨਹੀਂ, ਉਹ ਗੋਲੀ ਦਾ ਹੀ ਦਾੜ ਦਰਦ ਦੀ ਕੋਈ।
ਦਾੜ ਵੀ ਹੁੰਦੀ ਆ। ਨਿੱਕਰ ਸੂਟ ਮੈਂ ਪਾਇਆ, ਉਹ ਹਨੀ ਹੋਣਾ ਨੇ ਕਹਿ ਤਾ ਇਹ ਖੁੱਲਾ ਵਾ ਇਦਾਂ ਉਹਦਾ। ਮੈਨੂੰ ਹੁਣ ਕਈ ਉਹ ਲੱਗੀ ਜਾਂਦਾ, ਮੈਂ ਲੱਗਦਾ ਸਹੀ ਨਹੀਂ ਹੈਗਾ ਵੀ। ਮੈਨੂੰ ਹੁਣ ਇਹ ਆਪਣੇ ਮਨ 'ਚ ਹੋਈ ਜਾਂਦਾ ਵੀ ਇਹ ਲੱਗਦਾ ਸਹੀ ਨਹੀਂ ਹੈਗਾ ਵੀ, ਤਾਈਂ ਹੱਸਣ ਡੇ ਉਹ। ਕਿਰਨ ਦੀਦੀ ਐਵੇਂ ਹੱਸੀ ਜਾਂਦੀ ਮੇਰੇ ਵੱਲ ਵੇਖ ਵੇਖ, ਆਹ ਇਹਦੇ ਵੱਲ ਨਿੱਕਰ ਸੂਟ ਵੱਲ ਵੇਖ ਵੇਖ ਕਹਿੰਦੀ ਇਹ ਸਹੀ ਨਹੀਂ ਹੈਗਾ, ਕੀ ਝੁੱਲ ਜਿਹਾ ਬਣਿਆ ਕਹਿੰਦੀ ਤੂੰ। ਮੈਂ ਕਿਰਨ ਦੀਦੀ ਹੁਣੀ ਹੱਸੀ ਜਾਂਦੇ ਤੇ ਮੈਨੂੰ ਲੱਗਦਾ ਵੀ ਨਿੱਕਰ ਸੂਟ ਸਹੀ ਨਹੀਂ ਹੈਗਾ। ਉਹ ਕਹਿੰਦੀ ਇਹ ਕੀ ਬਣਿਆ ਤੂੰ ਕਾਲਾ।
ਮੈਂ ਸਹੀ ਸਹੀ ਆ।
ਹਾਂਜੀ ਚਲੋ ਸੌਂ ਜਾਓ ਹੁਣ।
ਜੀ।
ਨਵਾਂ ਸਿੱਖ ਲਿਆ ਜੀ। ਲੈ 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 ਲੈ, ਬਾਏ, ਮੈਂ ਸੌਣ ਲੱਗਾ ਫਿਰ, ਬਾਏ। ਪਾਪਾ ਦੀ ਪਾਰੀ ਕਰ ਦੋ ਹੁਣ, ਪਾਪਾ ਦੀ ਪਾਰੀ ਕਰ ਦੋ, ਕਰ ਦੋ ਇੱਕ ਇੱਕ ਆ ਚੀ ਚੀ। ਬੜੀ ਖੁਸ਼ ਹੁੰਦੀ ਹੈ। ਸੋਚਣ ਦੀ ਹੁਣ ਮੈਂ ਕਿਹੜੀ ਸ਼ੈਤਾਨੀ ਕਰਾਂ ਕਿ ਨਹੀਂ।
ਹਾਂ, ਵੱਜਣੀ ਇੱਕ।
ਸ਼ੈਤਾਨੀ ਬੜੀ ਸੋਚ ਕੇ ਕਰਦੀ ਹੈ। ਚਲੋ ਠੀਕ ਹੈ ਜੀ, ਜੇ ਅੱਜ ਦਾ ਵਲੋਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰਦੇ ਸਬਸਕ੍ਰਾਈਬ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਬੱਤੀ ਕਰਦਾ ਮੈਨੂੰ ਬੱਤੀ ਆ ਵੀ ਬੱਤੀ ਖਰਾਬ ਹੋ ਗਈ, ਇੱਕ ਇੱਕੋ ਜਗ੍ਹਾ ਡਈ ਆ।